ਸ਼ਲੋਕ। ਨਚ ਰਾਜ ਸੁਖ ਮਿਸਟੰਗ, ਨਚ ਭੋਗ ਰਸ ਮਿਸਟੰਗ, ਨਚ ਮਿਸਟੰਗ ਸੁਖ ਮਾਇਆ। ਮਿਸਟੰਗ ਸਾਧ ਸੰਗੀ ਹਰ Nanak, ਦਾਸ ਮਿਸਟੰਗ ਪ੍ਰਭ ਦਰਸ਼ਨੰ।
ਇਹ ਮਿੱਠਾ ਕੀ ਲੱਗਦਾ? ਦੇਖੋ, ਗੁਰਮੁਖਾਂ ਨੂੰ ਮਿੱਠਾ ਕੁਝ ਹੋਰ ਲੱਗਦਾ, ਸੰਸਾਰ ਨੂੰ ਮਿੱਠਾ ਕੁਝ ਹੋਰ ਲੱਗਦਾ। ਮਿੱਠਾ ਗੁਰਮੁਖਾਂ ਨੂੰ ਕੀ ਲੱਗਦਾ, ਸਾਨੂੰ ਕੀ ਮਿੱਠਾ ਲੱਗਦਾ? ਮਿੱਠਾ ਹੁੰਦਾ ਕੀ ਹੈ? ਨਹੀਂ ਹੈ ਰਾਜ ਸੁਖ ਮਿੱਠਾ ਲੱਗਦਾ ਸੰਤਾਂ ਨੂੰ, ਗੁਰਮੁਖਾਂ ਨੂੰ, ਗੁਰਸਿੱਖਾਂ ਨੂੰ। ਰਾਜ ਮਿੱਠਾ, ਰਾਜ ਦਾ ਸੁੱਖ ਨਹੀਂ ਮਿੱਠਾ ਲੱਗਣਾ ਚਾਹੀਦਾ ਸਿੱਖ ਨੂੰ। ਜੇ ਸਿੱਖ ਨੂੰ ਰਾਜ ਮਿੱਠਾ ਲੱਗਦਾ, ਉਹ ਸਿੱਖ ਨਹੀਂ ਹੈ, Sikhi ਛੱਡ ਦੂਗਾ ਉਹ। ਜਦ ਤੋਂ ਰਾਜ ਮਿੱਠਾ ਮੰਨ ਲਿਆ, ਰਾਜ ਕਰੇਗਾ Khalsa ਮੰਨ ਲਿਆ, Sikhi ਛੁੱਟ ਗਈ। ਨਚ ਰਾਜ ਸੁਖ ਮਿਸ਼ਟਮ, ਨਹੀਂ ਹੈ ਰਾਜ ਦਾ ਸੁਖ ਮਿੱਠਾ। ਨਚ ਭੋਗ ਰਸ ਮਿਸ਼ਟਮ, ਆ ਭੋਗ ਰਸ ਵੀ ਮਿੱਠੇ ਨਹੀਂ ਹੈ। ਇਹਨਾਂ ਦੋਹਾਂ 'ਚ ਫਸਿਆ ਹੋਇਆ ਸੀਗਾ, ਇਹਨਾਂ ਦੋਹਾਂ 'ਚ ਸੰਸਾਰ ਫਸਿਆ ਹੋਇਆ, ਇੱਥੇ ਹੀ ਰਣਜੀਤ ਸਿੰਘ ਫਸਿਆ ਹੋਇਆ ਸੀ, ਇਹ ਦੋਨਾਂ ਦੇ ਵਿੱਚ ਹੀ ਫਸਿਆ ਹੋਇਆ ਸੀ। ਫਿਰ ਉਹ ਸਿੱਖ ਕਿੱਥੇ ਸੀ? Sikhi ਤੋਂ ਤਾਂ ਹਜ਼ਾਰਾਂ ਕੋਹਾਂ ਦੂਰ ਬੈਠੇ ਨੇ ਇਹ ਲੋਕ। ਨੱਚ ਮੈਂ ਮਾਇਆ, ਨਾ ਹੀ ਮਾਇਆ ਦਾ ਸੁੱਖ ਮਿਲਿਆ। ਹੁਣ ਜੇ ਤਿੰਨੇ ਇੱਕ ਪੰਕਤੀ ਆ ਉੱਪਰਲੀ ਲੈ ਲਈਏ ਸਿਰਫ, ਇਹ ਤੋਂ ਪਤਾ ਲੱਗਦਾ ਅੱਜ ਸਿੱਖ ਸਾਰੇ ਹੀ ਸੰਸਾਰੀ ਨੇ ਤੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। Gurbani ਕਹਿੰਦੀ ਸਿੱਖ ਦਾ ਸੰਸਾਰ ਦਾ ਜੋੜ ਨਹੀਂ ਆ ਸਕਦਾ। ਮਾਇਆ ਦੇ ਸੁੱਖ ਨਹੀਂ ਮਿੱਠੇ, ਜੇ ਮਾਇਆ ਦੇ ਸੁੱਖ ਮਿੱਠੇ ਲੱਗਦੇ ਨੇ Sikhi ਤੋਂ ਕੋਹਾਂ ਦੂਰ ਹੈ। ਜੇ ਭੋਗ ਰਸ ਮਿੱਠੇ ਲੱਗਦੇ ਨੇ Sikhi ਤੋਂ ਲੱਖਾਂ ਕੋਹਾਂ ਦੂਰ ਹੈ। ਜੇ ਰਾਜ ਦੇ ਸੁੱਖ ਮਿੱਠੇ ਲੱਗਦੇ ਨੇ ਲੱਖਾਂ ਕੋਹਾਂ ਦੂਰ ਹੈ। ਮਿਸ਼ਟਮ ਕੀ ਹੈ? ਮਿਸ਼ਟਮ ਸਾਧ ਸੰਗੀ, ਸਾਧ ਦੀ ਸੰਗਤ ਮਿੱਠੀ ਲੱਗਦੀ ਹੈ। ਜੇ ਲੱਗੇ, ਜੇ ਅੰਤਰਾਤਮਾ ਦੇ ਨਾਲ ਆਪਣੇ ਮੂਲ ਨਾਲ ਜੁੜਿਆ ਹੋਇਆ ਰਹੇ, ਆਪਣੇ ਮੂਲ ਨਾਲ ਇੱਕ ਹੋਣਾ ਮਿੱਠਾ ਲੱਗੇ। ਹਰ Nanak ਦਾਸ ਮਿਸ਼ਟਮ ਪ੍ਰਭ ਦਰਸ਼ਨ, ਜਾਂ ਤਾਂ ਜਿਹੜਾ ਉਹਦਾ ਦਾਸ ਹੈ ਉਹਨੂੰ ਪ੍ਰਭ ਦਾ ਦਰਸ਼ਨ ਮਿੱਠਾ ਲੱਗਦਾ, ਆਪਣੇ ਮੂਲ ਦਾ ਦਰਸ਼ਨ ਮਿੱਠਾ ਲੱਗਦਾ, ਆਤਮ ਦਰਸ਼ਨ ਮਿੱਠਾ ਲੱਗਦਾ, ਔਰ ਸਾਧ ਦੀ ਸੰਗਤ ਮਿੱਠੀ ਲੱਗਦੀ ਹੈ, ਗੁਰਮੁਖਾਂ ਦੀ ਸੰਗਤ ਮਿੱਠੀ ਲੱਗਦੀ ਹੈ, ਜਾਂ ਪ੍ਰਭ ਦਾ ਦਰਸ਼ਨ ਮਿੱਠਾ ਲੱਗਦਾ ਹੈ। ਹਾਂਜੀ।
ਲਗੜਾ ਸੋ ਨੇਹ ਮਨ ਮਜਾਹੂੰ ਰਤਿਆਂ, ਵਿਦੜੋ ਸਚ ਥੋਕ, Nanak ਮਿੱਠੜਾ ਸੋ ਧਣੀ।
ਲਗੜਾ ਸੋ ਨਿਉ ਮਨ ਮਜਾਹੂ ਰਤਿਆਂ, ਜਿਨ੍ਹਾਂ ਨੂੰ ਮਨ ਦੇ ਅੰਦਰ ਦਾ ਰੰਗ ਚੜ ਗਿਆ ਔਰ ਮਨ ਦੇ ਅੰਦਰ ਮਨ ਮੈਂ ਆਪ ਹੈ ਉਹ, ਉਹਦੇ ਨਾਲ ਨਿਉ ਲੱਗ ਜਾਵੇ, ਜਿਹੜਾ ਮਨ ਦੇ ਵਿੱਚ ਹੈ ਉਹਦੇ ਨਾਲ ਨਿਉ ਲੱਗ ਜਾਵੇ, ਤਾਂ ਫਿਰ ਮਨ ਦੇ ਅੰਦਰ ਹੀ ਚੱਕ, ਫਿਰ ਅੰਤਰਮੁਖੀ ਹੀ ਰਹਿੰਦੇ ਨੇ ਉਹ, ਆਪਣੇ ਗਰਬਾਨ ਦੇ ਵਿੱਚ ਹੀ ਸਰਨੀਮਾ ਕਰਕੇ ਦੇਖਦੇ ਰਹਿੰਦੇ ਨੇ ਬਾਹਰ, ਤ੍ਰਿਕੁਟੀ ਨਾਲ ਉਹਨਾਂ ਦਾ ਮੇਲ ਹੀ ਨਹੀਂ ਰਹਿੰਦਾ। ਫਿਰ ਸੰਸਾਰ ਦੇ ਵਿੱਚ ਉਹਨਾਂ ਨੂੰ ਕੁਝ ਲੈਣ ਦੇਣ ਨੂੰ ਰਹਿੰਦਾ ਹੀ ਨਹੀਂ। ਵਿਦਲੋ ਸੱਚ ਥੋਕ, ਸਾਰਾ ਹੀ ਸੱਚ, ਸਾਰੇ ਹੀ ਥੋਕ, ਸਾਰੀਆਂ ਹੀ ਲੋੜਾਂ ਉਹਨਾਂ ਦੀਆਂ ਸੱਚ ਨਾਲੇ ਪੂਰੀਆਂ ਹੋ ਜਾਂਦੀਆਂ ਨੇ।
ਉਹਨਾਂ ਦਾ ਹੋਰ ਕੋਈ ਇੱਛਾ ਰਹਿੰਦੀ ਹੋਈ ਨਹੀਂ। ਸਭੇ ਥੋਕ ਪ੍ਰਾਪਤੇ, ਸਾਰੇ ਥੋਕ ਪ੍ਰਾਪਤ ਸੱਚ ਚੋਂ ਹੋ ਜਾਂਦੇ ਨੇ, ਆਪਣੇ ਮੂਲ ਚੋਂ ਹੋ ਜਾਂਦੇ ਨੇ। Nanak ਮਿੱਠੜਾ ਸੋ ਧਣੀ, ਉਹ ਜਿਹੜਾ ਧਨੀ ਹੁੰਦਾ, ਜਿਹੜਾ ਉਹ ਗਿਆਨਵਾਨ ਆਦਮੀ ਹੁੰਦਾ, ਉਹਦੇ ਬੋਲ ਮਿੱਠੇ ਹੁੰਦੇ ਨੇ, ਫਿਰ ਮਿੱਠੀ ਬਾਣੀ ਹੈ ਬੋਲਦਾ, ਫਿਰ Gurbani ਬੋਲਦਾ। ਉਹ ਧਨੀ ਮਿੱਠਾ ਹੁੰਦਾ, ਉਹ ਧਨਵਾਨ, ਉਹ ਗਿਆਨਵਾਨ ਮਿੱਠਾ ਹੁੰਦਾ। ਬੋਲਣਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਹੁੰਦਾ ਮਿੱਠਾ। ਹਾਂਜੀ
ਪੌੜੀ। ਹਰ ਬਿਨ ਕਛੂ ਨ ਲੱਗਈ ਭਗਤਨ ਕੋ ਮੀਠਾ, ਆਨ ਸਵਾਦ ਸਭ ਫੀਕਿਆਂ ਕਰ ਨਿਰਣਉ।
ਹਾਂ, ਸਮਾਪਤ ਕਰ ਦਿੱਤੇ ਦੋਏ ਸ਼ਲੋਕ ਪੌੜੀ ਦੇ ਵਿੱਚ। ਹਰ ਬਿਨ ਕਛੂ ਨਾ ਲਾਗਈ ਭਗਤਨ ਕੋ ਮੀਠਾ, ਗੁਰਮੁਖਾਂ ਨੂੰ, ਗੁਰਸਿੱਖਾਂ ਨੂੰ ਹਰ ਤੋਂ ਬਿਨਾਂ, ਆਪਣੇ ਮੂਲ ਤੋਂ ਬਿਨਾਂ ਕੁਝ ਵੀ ਮਿੱਠਾ ਨਹੀਂ ਲੱਗਦਾ। ਆਨ ਸਵਾਦ ਸਭ ਫੀਕਿਆਂ ਕਰ ਨਿਰਣਾ, ਉਹਨਾਂ ਨੇ ਨਿਰਣਾ ਕਰ ਲਿਆ ਕਿ ਹੋਰ ਜਿੰਨੇ ਸਵਾਦ ਨੇ ਮਾਇਆ ਦੇ ਸਭ ਫਿੱਕੇ ਹੀ ਨੇ, ਮਾਇਆ ਦੇ ਰਸ ਸਾਰੇ ਫਿੱਕੇ ਹੀ ਨੇ, ਇਹਨਾਂ 'ਚ ਕੁਝ ਵੀ ਮਿੱਠਾ ਨਹੀਂ ਹੈ।
ਕੌੜੇ ਨਹੀਂ ਲਿਖੇ ਜੀ, ਕੌੜੇ ਔਰ ਫਿੱਕੇ 'ਚ ਫਰਕ ਹੈ।
ਹਾਂ, ਕੌੜੇ ਔਰ ਫਿੱਕੇ 'ਚ ਫਰਕ। ਇਹ ਸੰਸਾਰ ਦਾ ਸੱਚ ਵੀ ਫਿੱਕਾ ਲੱਗਦਾ ਉਹਨਾਂ ਨੂੰ, ਸੰਸਾਰ ਦਾ ਗਿਆਨ ਠੀਕ ਗਿਆਨ ਵੀ ਫਿੱਕਾ ਲੱਗਦਾ। ਜਿਵੇਂ ਸਾਇੰਸ ਹੈ, ਸਾਇੰਸ ਦੇ ਗਿਆਨ ਨਾਲ ਵੀ ਹੈ, ਮਕੈਨੀਕਲ ਹੈ, ਜੋ ਵੀ ਗਿਆਨ ਹੈ ਸੰਸਾਰ ਦਾ,
ਮਾਇਆ ਦਾ ਜੋ ਵੀ ਗਿਆਨ ਹੈ।
ਹਾਂਜੀ ਹਾਂ, ਮਾਇਆ ਦਾ ਜੋ ਵੀ ਗਿਆਨ ਹੈ, ਰੀਅਲ ਗਿਆਨ ਹੈ ਜੋ ਮਾਇਆ ਦਾ, ਉਹ ਫਿੱਕਾ ਲੱਗਦਾ, ਕੌੜਾ ਨਹੀਂ ਹੁੰਦਾ। ਕੌੜਾ ਤਾਂ ਕੂੜ ਕਪਟ ਦਾ ਗਿਆਨ ਹੁੰਦਾ, ਜੋ ਸੱਚ ਦਾ ਵਿਰੋਧ ਕਰਨਾ ਉਹ ਕੌੜਾ ਹੁੰਦਾ।
ਅੱਛਾ ਜੀ। ਅਗਿਆਨ ਭਰਮ ਦੁਖ ਕਟਿਆ, ਗੁਰ ਭਏ ਬਸੀਠਾ, ਚਰਨ ਕਮਲ ਮਨ ਬੇਧਿਆ, ਜਿਉ ਰੰਗ ਮਜੀਠਾ।
ਅਗਿਆਨ ਭਰਮ ਦੁੱਖ ਕਟਿਆ, ਅਗਿਆਨਤਾ ਜਿਹੜੀ ਹੈ ਇਹੀ ਭਰਮ, ਇਹਦਾ ਦੁੱਖ ਜਿਹੜਾ ਸੀ ਕੱਟਿਆ ਗਿਆ, ਇਹਦੇ ਵਿੱਚ ਦੁੱਖ ਹੈ, ਦੁੱਖ ਭਰਮ ਦੇ ਵਿੱਚ ਕੱਟਿਆ ਗਿਆ। ਗੁਰ ਭਏ ਬਸੀਠਾ, ਜਿਹੜਾ ਗਿਆਨ ਲਿਆ ਉਹ ਵਿੱਚ ਖੜ ਗਿਆ ਆ ਕੇ ਗਿਆਨ।
ਬਸੀਠਾ ਦਾ ਮਤਲਬ ਵਿਚੋਲਾ ਹੋ ਗਿਆ ਹੈ।
ਬਸੀਠਾ ਕਾਰਨ ਬਣਿਆ ਉਹ ਭਰਮ ਨੂੰ ਕੱਟਣ ਦਾ, ਜੋ ਗਿਆਨ ਪ੍ਰਾਪਤ ਹੋਇਆ, ਗਿਆਨ ਨਾਲੇ ਭਰਮ ਦਾ ਨਾਸ ਹੋਣਾ, ਗੁਰ ਪ੍ਰਸਾਦ ਭਰਮ ਕਾ ਨਾਸ।
ਠੀਕ ਹੈ ਜੀ।
ਚਰਨ ਕਮਲ ਮਨ ਵੇਧਿਆ ਜੋ ਰੰਗ ਮਜੀਠਾ, ਚਰਨ ਕਮਲਾਂ ਦੇ ਨਾਲ ਮਨ ਇਸ ਤਰੀਕੇ ਨਾਲ ਜੁੜ ਗਿਆ, ਆਪਣੇ ਮੂਲ ਨਾਲ ਮਨ ਇਸ ਤਰੀਕੇ ਨਾਲ ਜੁੜ ਗਿਆ, ਜਿਵੇਂ ਕੱਪੜੇ ਨੂੰ ਬਹੁਤ ਪੱਕਾ ਰੰਗ ਚਾੜ ਦੀਦਾ, ਕੱਪੜਾ ਨਹੀਂ ਦੀਦਾ, ਰੰਗੇ ਰੰਗ ਦੀਦਾ। ਹਾਂ, ਕੱਪੜਾ ਰੰਗ ਇੱਕੋ ਹੀ ਹੋ ਜਾਂਦਾ, ਫਿਰ ਦੋ ਨਹੀਂ ਰਹਿੰਦੇ ਉਹ। ਜਿਹਨਾਂ ਮਨ ਨੂੰ ਰੰਗ ਚੜ ਗਿਆ ਸੱਚ ਦਾ, ਸੱਚ ਤੋਂ ਸਰੂਪ ਹੀ ਹੋ ਗਿਆ ਮਨ।
ਜੀਉ ਪ੍ਰਾਣ ਤਨ ਮਨ ਪ੍ਰਭੂ, ਬਿਨਸੇ ਸਭ ਝੂਠਾ।
ਜੀਉ ਪ੍ਰਾਣ ਤਨ ਮਨ ਪ੍ਰਭੂ, ਹੁਣ ਜੀਉ ਪ੍ਰਾਣ ਤਨ ਔਰ ਮਨ ਸਭ ਪ੍ਰਭੂ ਹੀ ਪ੍ਰਭੂ ਹੈ, ਇਹ ਸਾਰੇ ਉਹ 'ਚ ਸਮਾ ਗਏ।
ਜੀਵ ਵੀ ਸਮਾ ਗਿਆ, ਤਨ ਮਨ ਵੀ ਸਮਾ ਗਿਆ, ਪ੍ਰਾਣ ਵੀ, ਸਾਰਾ ਪ੍ਰਭੂ ਹੀ ਰਹਿ ਗਿਆ, ਬਾਕੀ ਉਹ 'ਚ ਸਮਾ ਗਿਆ। ਜਿਵੇਂ ਗੰਗਾ ਕੇ ਸੰਗ ਸਲਤਾ ਵਿਗੜੀ, ਗੰਗਾ ਦੇ ਵਿੱਚ ਇੱਕ ਛੋਟੀ ਨਦੀ ਸਮਾ ਗਈ ਜਾ ਕੇ, ਗੰਗਾ ਰਹਿ ਗਈ, ਨਦੀ ਦਾ ਨਾਮ ਖਤਮ ਹੋ ਗਿਆ, ਜੀਵ ਦਾ ਖਤਮ ਹੋ ਗਿਆ, ਜੀਵ ਦੇ ਪ੍ਰਾਣ ਖਤਮ, ਜੀਵ ਦਾ ਤਨ ਮਨ ਖਤਮ, ਪ੍ਰਭੂ ਰਹਿ ਗਿਆ। ਉਹ ਸਰਤਾ ਗੰਗਾ ਹੋਏ ਨਿਬੜੀ, ਗੰਗਾ ਹੀ ਰਹਿ ਗਈ, ਉਹ ਨਦੀ ਵਿੱਚ ਹੀ ਸਮਾ ਗਈ। ਬਿਨਸੇ ਸਭ ਝੂਠਾ, ਜੋ ਝੂਠਾ ਮਨ ਸੀ ਨਾ, ਉਹ ਨਹੀਂ ਰਿਹਾ, ਉਹ ਬਿਨਸ ਗਿਆ, ਝੂਠ ਬਿਨਸ ਗਿਆ, ਮਨ ਤੋਂ ਝੂਠ ਲਹਿ ਗਿਆ, ਸਤ ਸਰੂਪ ਹੋ ਕੇ ਪ੍ਰਭੂ ਦੇ ਵਿੱਚ ਹੀ ਸਮਾ ਗਿਆ।
ਹਾਂਜੀ, ਠੀਕ ਹੈ ਜੀ। ਇਹ 11ਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।